ਅਸੀਂ ਧੰਨਵਾਦੀ ਹਾਂ ਜੀ ਮਿੱਠੀ ਵਰਕਸ਼ਾਪ, ਜਿਹੜਾ ਕਿ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਆ। ਸੋ ਹੁਣ ਗੱਡੀ ਲੈਣ ਮੈਂ ਆਇਆ ਕਿਉਂਕਿ ਸਵੇਰੇ ਆਪਾਂ ਛੇ ਵਜੇ ਜਿਹੜੇ ਐਨਸੀਸੀ ਵਾਲੇ ਕੈਡਟ ਆਪਣੇ ਕੋਲ ਆ ਜਾਣੇ ਆ ਤੇ ਜਲਦੀ ਨਿਕਲਣਾ ਪੈਣਾ, ਕਿਉਂਕਿ ਕੱਲ ਜਾ ਕੇ ਸਾਰਾ ਪ੍ਰਬੰਧ ਵੇਖਣਾ। ਕੱਲ ਰੂੜੇਵਾਲ ਪਿੰਡ 'ਚ ਜਿਹੜੇ ਆ ਬਿਸਤਰੇ, ਡੇਢ ਸੌ ਬਿਸਤਰਾ ਵੰਡਿਆ ਜਾਣਾ ਆ। ਸੋ ਅਸੀਂ ਧੰਨਵਾਦੀ ਹਾਂ ਮਿੱਠੀ ਵਰਕਸ਼ਾਪ, ਜਿਨ੍ਹਾਂ ਨੇ ਕਿ ਜਿਹੜੀ ਗੱਡੀ ਸੇਵਾ ਦੇ ਵਿੱਚ ਲਗਭਗ ਚਾਰ ਪੰਜ ਦਿਨਾਂ ਦੀ ਗੱਡੀ ਸੇਵਾ 'ਚ ਗਈ ਹੈ ਜੀ। ਬਹੁਤ ਬਹੁਤ ਸ਼ੁਕਰੀਆ ਜੀ। ਜੈ ਹਿੰਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਬਿਸਤਰੇ ਆ ਪਿੰਡ ਰੂੜੇਵਾਲ 'ਚ ਤਹਿਸੀਲ ਅਜਨਾਲਾ ਲਾਗੇ ਰਮਦਾਸ ਵਿਖੇ ਵੰਡੇ ਜਾਣਗੇ, ਡੇਢ ਸੌ ਬਿਸਤਰਾ ਲਗਭਗ ਤੇ ਹੋਰ ਜ਼ਰੂਰੀ ਸਮਾਨ। ਤੇ ਹੁਣ ਅਸੀਂ ਪਾਣੀ ਦੀ ਸੇਵਾ ਜਿਹੜੀ ਕਿ ਮੱਲੂ ਨੰਗਲ ਤੋਂ ਕੰਪਿਊਟਰ ਟੀਚਰ ਮਨਜੀਤ ਕੌਰ ਪਿਛਲੇ ਦਿਨਾਂ ਤੋਂ ਸਾਡੇ ਜਿੰਨੇ ਵੀ ਥਾਂ ਤੇ ਬਿਸਤਰਿਆਂ ਦੀ ਵੰਡ ਹੋਈ, ਪਾਣੀ ਦੀ ਸੇਵਾ ਉਹ ਕਰ ਰਹੇ ਨੇ। ਸੋ ਅਸੀਂ ਪਾਣੀ ਦੀ ਸੇਵਾ ਲੈਣ ਚੱਲੇ ਹਾਂ ਤੇ ਉਸ ਤੋਂ ਬਾਅਦ ਰਵਾਨਾ ਹੋਵਾਂਗੇ ਅਸੀਂ ਜੀ ਪਿੰਡ ਰੂੜੇਵਾਲ ਲਈ ਬਿਸਤਰਿਆਂ ਦੀ ਵੰਡ ਲਈ। ਜੈ ਹਿੰਦ ਜੀ। ਅੱਜ ਅਸੀਂ ਸਮਾਨ ਲੈ ਕੇ ਲੋੜਵੰਦਾਂ ਲਈ, ਹੜ੍ਹ ਪੀੜਤਾਂ ਲਈ ਪਿੰਡ ਰੂੜੇਵਾਲ ਜਾ ਰਹੇ ਹਾਂ, ਜਿੱਥੋਂ ਕਿ ਅਸੀਂ ਐਸਟੀਮੇਟ ਲਾਇਆ ਸੀ। ਸੋ ਉਹਦੇ ਵਿੱਚ ਗੱਦੇ, ਰਜਾਈਆਂ, ਤਲਾਈਆਂ, ਕੰਬਲ ਤੇ ਇਸ ਤੋਂ ਇਲਾਵਾ ਜਿਹੜਾ ਜ਼ਰੂਰੀ ਸਮਾਨ ਆ ਲੇਡੀਜ਼ ਲਈ ਸੂਟ ਤੇ ਗਰਮ ਕੱਪੜੇ, ਇਹ ਜਿਹੜਾ ਸਾਰਾ ਉਸ ਪਿੰਡ ਦੇ ਵਿੱਚ ਦਿੱਤਾ ਜਾਊਗਾ। ਇਹਦੇ ਨਾਲ ਸਾਡੇ ਨਾਲ ਐਨਸੀਸੀ ਕੈਡਟ ਜਾ ਰਹੇ ਨੇ ਵਨ ਪੰਜਾਬ ਬਟਾਲੀਅਨ ਦੇ ਸੀਨੀਅਰ ਬੱਚੇ ਮੇਰੇ ਨਾਲ ਹੈ ਮਿਸ਼ਰਾ ਜੀ। ਸੋ ਅਸੀਂ ਵਨ ਪੰਜਾਬ ਬਟਾਲੀਅਨ ਦਾ ਵੀ ਧੰਨਵਾਦ ਕਰਦੇ ਹਾਂ ਔਰ ਵਿਸ਼ੇਸ਼ ਧੰਨਵਾਦ ਕਰਦੇ ਹਾਂ ਸਰਦਾਰ ਕਰਨੈਲ ਸਿੰਘ, ਜਿਹੜੇ ਕਿ ਸਕੂਲ ਆਫ ਐਮੀਨੈਂਸ ਛੇਹਰਟਾ ਸਾਇੰਸ ਮਾਸਟਰ ਨੇ। ਅੱਜ ਉਹ ਗੱਡੀ ਲੈ ਕੇ ਸਾਡੇ ਨਾਲ ਨੇ ਤੇ ਨਾਲ ਸੰਗਤ ਲੈ ਕੇ ਜਾ ਰਹੇ ਨੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਉਚੇਚੇ ਤੌਰ ਤੇ ਅੱਜ ਇਸ ਸੇਵਾ ਦੇ ਕੰਮ ਲਈ ਸਮਾਂ ਕੱਢਿਆ। ਤੇ ਹੁਣ ਅਸੀਂ ਪਹੁੰਚਾਂਗੇ ਪਿੰਡ ਰੂੜੀਵਾਲ ਲਾਗੇ ਨੰਗਲ ਸੋਲ ਰਮਦਾਸ, ਜਿੱਥੇ ਕਿ ਅੱਜ ਡੇਢ ਸੌ ਦੇ ਲਗਭਗ ਬਿਸਤਰਿਆਂ ਦੀ ਵੰਡ ਤੇ ਹੋਰ ਜ਼ਰੂਰੀ ਕੱਪੜਿਆਂ ਦੀ ਵੰਡ ਕੀਤੀ ਜਾਏਗੀ। ਧੰਨਵਾਦ ਜੀ, ਜੈ ਹਿੰਦ। ਤੂੜੀ ਦੀ ਸੇਵਾ ਜੀ ਦੇਖੋ ਆਈ ਜੇ ਭਾਰਤੀ ਕਿਸਾਨ ਯੂਨੀਅਨ ਬਲਾਕ ਮੂਣਕ ਖਨੌਰੀ ਸੰਗਰੂਰ। ਹਜੇ ਵੀ ਲੋਕੀ ਜਿਹੜੇ ਆ ਹੜ੍ਹ ਪੀੜਤਾਂ ਲਈ ਜਿਹੜੀ ਸੇਵਾ ਵੱਖੋ ਵੱਖਰੇ ਜ਼ਿਲ੍ਹਿਆਂ ਚੋਂ, ਸਟੇਟਾਂ 'ਚੋਂ ਭੇਜ ਰਹੇ। ਅਸੀਂ ਜੀ ਸੇਵਾ ਲਾ ਕੇ ਪਹੁੰਚ ਗਏ ਪਿੰਡ ਰੂੜੇਵਾਲ, ਨਾਲ ਸਾਡੇ ਐਨਸੀਸੀ ਦੇ ਕੈਡਟ। ਤੁਸੀਂ ਦੇਖ ਰਹੇ ਜੇ ਦੋ ਬੱਚੇ ਜਿਹੜੇ ਗੇਟ ਤੇ ਜਿਹੜੇ ਆ ਡਿਊਟੀ ਦੇ ਰਹੇ ਆ, ਕਿਉਂਕਿ ਗਿਆਰਾਂ ਵਜੇ ਤੋਂ ਪਹਿਲਾਂ ਐਂਟਰੀ ਨਹੀਂ ਕੀਤੀ ਜਾਏਗੀ। ਔਰ ਬੱਚੇ ਐਨਸੀਸੀ ਵਾਲੇ ਸੇਵਾ ਕਰਦੇ ਹੋਏ ਇਹ ਜਿਹੜੇ ਗੱਦੇ ਆ ਇਹ ਲੋੜਵੰਦਾਂ ਨੂੰ ਵਰਤਾਏ ਜਾਣੇ ਆ। ਇਸ ਤੋਂ ਇਲਾਵਾ ਸਾਡੇ ਕੋਲ ਰਜਾਈਆਂ, ਤਲਾਈਆਂ ਇਸ ਟਰਾਲੀ 'ਚ ਵੀ ਆ ਰਹੀਆਂ ਨੇ, ਜਿਹੜੀ ਥੋੜ੍ਹੀ ਦੇਰ 'ਚ ਇੱਥੇ ਪਹੁੰਚ ਜਾਣਗੀਆਂ। ਸੋ ਸਿਮਰਨ ਤੇ ਸ਼ਮਸ਼ੇਰ ਸਿੰਘ ਲੈ ਕੇ ਆ ਰਹੇ ਨੇ। ਸੋ ਅਸੀਂ ਧੰਨਵਾਦੀ ਹਾਂ ਸਰਦਾਰ ਕਰਨੈਲ ਸਿੰਘ ਹੋਣਾਂ ਦੇ, ਜਿਹੜੇ ਕਿ ਅੱਜ ਸੰਗਤ ਨੂੰ ਲੈ ਕੇ ਇੱਥੇ ਪਹੁੰਚੇ ਆ, ਸੇਵਾ ਕਰਵਾ ਰਹੇ ਨਾਲ। ਉਹ ਸਿਮਰਨ ਵੀ ਪਹੁੰਚ ਗਿਆ ਜੀ ਟਰੈਕਟਰ ਲੈ ਕੇ, ਸ਼ਮ- ਸਿਮਰਨਪ੍ਰੀਤ ਸਿੰਘ ਤੇ ਸ਼ਮਸ਼ੇਰ ਸਿੰਘ, ਜਿਹੜੇ ਕਿ ਗੱਦੇ ਤੇ ਰਜਾਈਆਂ ਲੈ ਕੇ ਸਾਡੇ ਕੋਲ ਪਹੁੰਚੇ ਆ।
ਸੋ ਇੱਥੇ ਅੱਜ ਲਗਭਗ ਡੇਢ ਸੌ ਜਿਹੜੇ ਬਿਸਤਰਾ ਵਰਤਾਏ ਜਾਣੇ ਆ।
ਇਹ ਆ ਜੀ ਪਿੰਡ ਰੂੜੇਵਾਲ, ਜਿੱਥੇ ਅੱਜ ਮਿਤੀ ਗਿਆਰਾਂ ਦਸ ਪੱਚੀ ਨੂੰ ਅੱਜ ਇਸ ਨਗਰ ਨਿਵਾਸੀਆਂ ਨੂੰ ਜਿਹੜੇ ਹੜ੍ਹ ਪ੍ਰਭਾਵਿਤ ਹੋਏ ਨੇ, ਇੱਥੇ ਵੀ ਅੱਠ ਅੱਠ ਦਸ ਦਸ ਫੁੱਟ ਪਾਣੀ ਆ ਗਿਆ ਸੀਗਾ, ਜਿੱਥੇ ਅੱਜ ਵੀ ਇਹਨਾਂ ਨੂੰ ਬਿਸਤਰੇ ਵੰਡੇ ਜਾਣਗੇ, ਜਿਨ੍ਹਾਂ ਨਾਲ ਸੂਟ, ਗੱਦੇ, ਰਜਾਈਆਂ ਅਤੇ ਹੋਰ ਵੀ ਜਿਵੇਂ ਕੋਟੀਆਂ ਵਗੈਰਾ ਜੋ ਵੀ ਸਮਾਨ ਹੋਏਗਾ, ਅੱਜ ਇਹਨਾਂ ਨੂੰ ਦਿੱਤਾ ਜਾਏਗਾ, ਜਿਨ੍ਹਾਂ 'ਚ ਸਾਡੇ ਅਹਿਮ ਰੋਲ ਨਿਭਾ ਰਹੇ ਨੇ ਭਾਜੀ ਸੁਖਪਾਲ ਸਿੰਘ ਜੀ। ਇਹ ਕੈਪਟਨ ਸਾਹਿਬ ਵੀ ਨੇ, ਐਨ ਸੀ ਸੀ ਦੇ ਮਤਲਬ ਕੈਪਟਨ ਨੇ, ਵੈਸੇ ਸਾਡੇ ਲੈਕਚਰਾਰ ਸਾਹਿਬ ਨੇ, ਅਤੇ ਇਹਨਾਂ ਵੱਲੋਂ ਵੀ ਮੁੱਖ ਤੌਰ 'ਤੇ ਸਾਡੇ ਇਹੀ ਸੇਵਾਦਾਰ ਨੇ। ਇਹਨਾਂ ਨਾਲ ਸਾਡੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਸਤੀਸ਼ ਕੁਮਾਰ ਜੀ, ਜੋ ਕਿ ਇਸ ਸੇਵਾ ਨੂੰ ਅੰਜਾਮ ਦੇ ਰਹੇ ਨੇ, ਅਤੇ ਬਾਕੀ ਸੇਵਾਦਾਰ। ਅੱਜ ਇੱਥੇ ਵੀ ਡੇ ਲਗਭਗ ਡੇਢ ਸੌ ਪਰਿਵਾਰਾਂ ਨੂੰ ਬਿਸਤਰਿਆਂ ਦਾ ਵਿਤਰਨ ਕੀਤਾ ਜਾਵੇਗਾ। ਧੰਨਵਾਦ ਜੀ।
ਸੋ ਪਰਮਧਾਮ ਆਸ਼ਰਮ ਤੋਂ ਸਾਡੇ ਸਤਿਕਾਰਯੋਗ ਸਵਾਮੀ ਜੀ ਸਾਡੇ ਕੋਲ ਪਹੁੰਚੇ ਨੇ। ਆਓ ਸਰ, ਆਓ। Akand Param Dham Ashram ਤੋਂ ਪਹੁੰਚੇ ਸਵਾਮੀ Dr.Swami Anantanand ji, ਜਿਹੜੇ ਕਿ ਉਹਨਾਂ ਦੇ ਨਾਲ ਸ੍ਰੀ ਗੁਪਤਾ ਜੀ, ਸ਼ੋਕ ਗੁਪਤਾ ਜੀ ਪਹੁੰਚੇ ਨੇ। ਉਹਨਾਂ ਦਾ ਅਸੀਂ ਸਾਰੀ ਸੰਗਤ ਵੱਲੋਂ welcome ਕਰਦੇ ਹਾਂ। ਖਾਸ ਤੌਰ ਤੇ ਸਕੂਲ ਦੇ ਮੁਖੀ ਸਰਦਾਰ ਮਹਿੰਦਰ ਸਿੰਘ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਜਿਹੜਾ ਸਾਰਾ ਕਰਾਇਆ ਜਾ ਰਿਹਾ ਹੈ। Smt Bhupinder Kaur, ਜਿਹੜੇ ਕਿ ਪ੍ਰਧਾਨ ਨੇ Namdhari ਇਸਤਰੀ ਵਿੰਗ, ਡਾਕਟਰ ਸੁਸ਼ਮਾ ਮਾਰਕੰਡਾ ਜੀ, ਸਿਮਰਨ, ਅਮਨ, ਸਰਬਜੀਤ ਕੌਰ ਔਰ ਅਮਨ ਸਾਡੇ ਸਪੈਸ਼ਲ ਸੇਵਾ 'ਚ ਆ ਰਹੇ ਨੇ ਸਾਡੇ ਡਿਪਾਰਟਮੈਂਟ, ਐਜੂਕੇਸ਼ਨ ਡਿਪਾਰਟਮੈਂਟ ਦੇ। ਸ੍ਰੀ ਸਤੀਸ਼ ਕੁਮਾਰ ਜੀ, ਜਿਹੜੇ ਕਿ ਸਾਡੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਰਿਟਾਇਰ ਹੋਏ ਨੇ। ਇਹਨਾਂ ਨਾਲ ਸਰਦਾਰ ਕਰਨੈਲ ਸਿੰਘ ਜੀ, ਜਿਹੜੇ ਕਿ ਸਕੂਲ ਆਫ ਐਮੀਨੈਂਸ ਛੇਹਰਟਾ ਤੋਂ ਸਾਡੇ। ਮੈਂ ਬੇਨਤੀ ਕਰੂੰਗਾ ਸਕੂਲ ਦੇ ਮੁਖੀ ਵੱਲੋਂ, ਮੈਡਮ ਭੁਪਿੰਦਰ ਜੀ ਜੀ ਵੱਲੋਂ, ਡਾਕਟਰ ਸੁਸ਼ਮਾ ਜੀ ਵੱਲੋਂ, ਸਰਦਾਰ ਕਰਨੈਲ ਸਿੰਘ ਜੀ, ਸਤੀਸ਼ ਕੁਮਾਰ ਜੀ, ਕਿ ਆਪਾਂ ਉਹਨਾਂ ਦਾ ਸਵਾਗਤ welcome ਜਿਹੜਾ ਉਹਨਾਂ ਨੂੰ ਫੁੱਲਾਂ ਦੇ ਸਿਹਰੇ ਪਾ ਕੇ ਉਹਨਾਂ ਦਾ ਸਵਾਗਤ ਕਰੀਏ।
ਯੋਗਦਾਨ ਪਾਉਂਦੇ ਆ। ਇਸੇ ਤਰ੍ਹਾਂ ਸਾਡੇ ਇੱਕ ਸਕੂਲ ਦੇ ਬਾਹਰ ਪਰੇਡ ਨਾਲ ਜਾਣ ਦਾ ਮੌਕਾ ਮਿਲਿਆ, ਵੱਡੇ ਹੋਟਲ ਦੇ ਵਿੱਚ ਉਹਨਾਂ ਨੇ ਖਾਣਾ ਖਵਾਇਆ ਬੱਚਿਆਂ ਨੂੰ ਤੇ ਵਧੀਆ ਫੀਲਿੰਗ ਉਹਨਾਂ ਦੇ ਮਨ ਦੇ ਵਿੱਚ। ਬਹੁਤ ਸਾਰੇ ਸੋਸ਼ਲ ਵਰਕ ਜਿਹੜੇ ਉਹ ਕਰਦੇ ਰਹਿੰਦੇ ਆ ਤੇ ਅਸੀਂ welcome ਕਰ ਅਸੀਂ ਉਹਨਾਂ ਦਾ welcome ਕਰਦੇ ਆ। ਹੁਣ ਮੈਂ ਬੇਨਤੀ ਕਰਾਂਗਾ, ਸਾਰੇ ਬੱਚਿਆਂ ਨੇ ਚੁੱਪ ਕਰਕੇ ਸੁਣਨਾ ਬੇਟਾ। ਸਾਰੇ ਬੱਚੇ ਉਂਗਲਾਂ ਤੇ ਮੂੰਹ ਰੱਖ ਲਓ ਤਾਂ ਜੋ ਇਹ ਬੱਚਿਆਂ ਨੂੰ ਕੋਈ ਸੇਧ ਮਿਲੇ ਤੇ ਆਉਣ ਵਾਲੇ ਸਮੇਂ, ਕਿਉਂਕਿ ਜਿਹੜਾ ਹੜ੍ਹ ਆਉਂਦਾ ਨਾ, ਮੈਂਟਲੀ ਵੀ ਬੱਚੇ ਅਪਸੈਟ ਹੋ ਜਾਂਦੇ ਆ। ਪੰਜਾਬ ਸਰਕਾਰ ਨੇ ਪ੍ਰੋਗਰਾਮ ਸ਼ਾਇਦ ਉਹ ਚਲਾਇਆ ਮੈਂਟਲੀ ਹੈਲਥ ਦਾ, ਤੇ ਥੋੜਾ ਜਿਹਾ ਮੋਟੀਵੇਟ ਇਸ ਤਰ੍ਹਾਂ ਕੀਤਾ ਜਾਵੇ ਤਾਂ ਜੋ ਬੱਚਿਆਂ ਨੂੰ ਤੇ ਸਾਨੂੰ ਸੇਧ ਮਿਲੇ। ਸੋ ਸਵਾਮੀ ਜੀ ਤੁਹਾਡੇ ਨਾਲ ਗੱਲਬਾਤ ਕਰਨਗੇ।
ਹਾਂ, ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਮਿਲਣ ਦਾ ਮੌਕਾ ਮਿਲਿਆ। ਅਸੀਂ ਇੱਥੇ ਆਏ ਹਾਂ ਕਿਉਂਕਿ ਹੜ੍ਹ ਆਇਆ, ਔਰ ਹੜ੍ਹ ਕਿਵੇਂ ਆਉਂਦਾ ਹੈਗਾ? ਕਿਉਂ ਆਉਂਦਾ ਹੜ੍ਹ? ਤੇ ਮੀਂਹ ਕੀ ਹੁੰਦਾ ਹੈਗਾ? ਪਾਣੀ, ਛੋਟੀਆਂ ਛੋਟੀਆਂ ਬੂੰਦਾਂ। ਜਿਹੜੀਆਂ ਛੋਟੀਆਂ ਛੋਟੀਆਂ ਬੂੰਦਾਂ ਹੁੰਦੀਆਂ, ਜਿਸ ਵੇਲੇ ਉਹ ਇਕੱਠੀਆਂ ਹੋ ਜਾਂਦੀਆਂ ਤੇ ਕੀ ਹੁੰਦਾ ਫਿਰ? ਉਹਦਾ ਪਾਣੀ ਬਣ ਜਾਂਦਾ, ਬਾਰਿਸ਼ ਆਉਂਦੀ। ਹੁਣ ਜਿਸ ਬਾਰਿਸ਼ ਜ਼ਿਆਦਾ ਹੋ ਜਾਂਦੀ ਹੈ ਤਾਂ ਕੀ ਹੁੰਦਾ ਫਿਰ? ਹੜ੍ਹ ਆਉਂਦਾ। ਜਦੋਂ ਹੜ੍ਹ ਆਉਂਦਾ ਫਿਰ ਕੀ ਹੁੰਦਾ? ਫਿਰ ਮਕਾਨ ਰੁੜ ਜਾਂਦੇ ਆ, ਫਸਲਾਂ ਤਬਾਹ ਹੋ ਜਾਂਦੀਆਂ, ਪਾਣੀ ਆ ਜਾਂਦਾ, ਚੀਜ਼ਾਂ ਖਰਾਬ ਹੋ ਜਾਂਦੀਆਂ। ਤੋ ਹੜ੍ਹ ਦਾ ਕਾਰਨ ਕੀ ਹੈ? ਬੂੰਦਾਂ ਛੋਟੀਆਂ ਛੋਟੀਆਂ। ਇਸ ਕਰਕੇ ਜਿਹੜਾ ਛੋਟਾ ਜਿਹਾ ਕੰਮ ਹੈ, ਉਹ ਕਦੀ ਵੀ ਛੋਟਾ ਨਹੀਂ ਹੁੰਦਾ ਹੈਗਾ। ਜਿਹੜੇ ਛੋਟੇ ਛੋਟੇ ਕੰਮ ਤਾਂ ਜਿਹਾ ਹੀ ਹੈ, ਇੱਕ ਇਹਦਾ ਹੁੰਦਾ ਨਾ ਲੜੀ ਦਾ ਛੱਲਾ, ਚੇਨ ਦਾ ਕੁੰਡਾ, ਠੀਕ ਹੈ, ਉਹ ਫਿਰ ਦੂਜਾ ਕੁੰਡਾ ਮਿਲ ਗਿਆ, ਫਿਰ ਤੀਜਾ ਮਿਲ ਗਿਆ, ਫਿਰ ਚੌਥਾ ਮਿਲ ਗਿਆ। ਉਹ ਜਿਸ ਵੇਲੇ ਮਿਲ ਜਾਂਦੇ ਆ ਸਾਰੇ ਕੁੰਡੇ ਜਾਂ, ਠੀਕ ਹੈ। ਔਰ ਦੂਸਰਾ, ਛੋਟੀ ਛੋਟੀਆਂ ਗੱਲਾਂ ਨੂੰ ਕਦੀ ਵੀ ਜਿਹੜਾ ਹੈਗਾ ਛੋਟਾ ਨਹੀਂ ਸਮਝਣਾ, ਕਿਉਂਕਿ ਛੋਟੇ ਛੋਟੇ ਜਿਹੜੇ ਅੱਜ ਤੁਸੀਂ ਛੋਟੇ ਬੱਚੇ ਹੋ, ਕੱਲ੍ਹ ਹੀ ਤੁਸੀਂ ਵੱਡੇ ਹੋਵੋਗੇ ਨਾ। ਜਿਹੜੇ ਵੱਡੇ ਹੋਵੋਗੇ ਤਾਂ ਫਿਰ ਤੁਸੀਂ ਵੱਡੇ ਕੰਮ ਕਰੋਗੇ, ਠੀਕ ਹੈ ਨਾ? ਤਾਂ ਹੁਣ ਤੁਸੀਂ ਕੀ ਕਰਨਾ ਹੈਗਾ ਕਿ ਅਸੀਂ ਪ੍ਰੇਮ ਨਾਲ ਰਹੀਏ, ਕਿ ਅਸੀਂ ਅੱਛੇ ਬਣੀਏ ਔਰ ਅਸੀਂ ਛੋਟੇ ਛੋਟੇ ਕੰਮ ਕਰੀਏ, ਅਸੀਂ ਹੋਰ ਲੋਕਾਂ ਨੂੰ ਨਾਲ ਜੋੜੀਏ, ਫਿਰ ਉਹ ਜਿਹੜੀ ਗਿਆ, ਉਹ ਕਹਿੰਦੇ ਨਾ, ਜੋਤ ਸੇ ਜੋਤ ਜਗਾਤੇ ਚਲੋ, ਠੀਕ ਹੈ ਨਾ? ਉਹ ਉਹਦੇ ਨਾਲ ਫਿਰ ਜੋਤ ਨਾਲ ਜੋਤ ਜਗ ਜਾਂਦੀ ਹੈ, ਫਿਰ ਅੱਗੋਂ ਅੱਗੋਂ ਕੰਮ ਆਪਣੇ ਆਪ ਚੱਲਦਾ। ਅੱਜ ਤੁਸੀਂ ਕਰਦੇ ਪਏ ਹੋ, ਕੱਲ੍ਹ ਕੋਈ ਹੋਰ ਕਰੇਗਾ, ਪਰਸੋਂ ਕੋਈ ਹੋਰ ਕਰੇਗਾ, ਤੇ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ, ਠੀਕ ਹੈ ਬੱਚੇ।
ਹੋਇਆ ਮੇਰੇ ਨਾਲ ਆਏ ਡਾਕਟਰ ਇੰਦਰਾ ਵਿਰਕ, ਕਾਮਰੇਡ ਰਤਨ ਸਿੰਘ ਪੱਡਾ ਜੀ, ਮੇਰੇ ਵੀਰ ਕਰਨੈਲ ਸਿੰਘ ਜੀ, ਪਿਆਰੇ ਬੱਚਿਓ, ਅਸੀਂ ਸਾਰੇ ਇਕੱਠੇ ਹੋ ਕੇ ਆਏ ਹਾਂ। ਜਿਵੇਂ ਸਵਾਮੀ ਜੀ ਨੇ ਕਿਹਾ ਕਿ ਕੜੀ ਨਾਲ ਕੜੀ ਜੁੜ ਕੇ ਰੱਸੀ ਲੰਬੀ ਹੋ ਜਾਂਦੀ ਹੈ, ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਲੰਬੀ ਲੜੀ ਬਣਾ ਕੇ ਇਸ ਸਮਾਜ ਨੂੰ ਸੋਹਣਾ ਬਣਾਈਏ।
ਥੋੜਾ ਥੋੜਾ ਜਿੰਨੀ ਜਿੰਨੀ ਸਾਡੇ ਕੋਲ ਗੁੰਜਾਇਸ਼ ਨਿਕਲਦੀ ਹੈ, ਅਸੀਂ ਉਹਦੇ ਮੁਤਾਬਕ ਮਦਦ ਕਰੀਏ। ਮੈਂ ਪ੍ਰਿੰਸੀਪਲ ਰਿਟਾਇਰ ਹੋਈ ਹਾਂ। ਜਦੋਂ ਮੈਂ ਜੌਬ ਕਰਦੀ ਸੀ, ਕਰਨੈਲ ਸਿੰਘ ਜੀ ਮੇਰੇ ਕੁਲੀਗ ਰਹੇ ਆ, ਸੁਖਪਾਲ ਜੀ ਮੇਰੇ ਤੋਂ ਬਾਅਦ 'ਚ ਆਏ, ਤੇ ਮੈਂ ਕਹਿੰਦੀ ਹੁੰਦੀ ਸੀ ਕਿ ਮੇਰੇ ਜਿਹੜੇ ਬੱਚੇ ਆ, ਜਿਨ੍ਹਾਂ ਜਿਨ੍ਹਾਂ ਨੂੰ ਮੈਂ ਪੜ੍ਹਾ ਰਹੀ ਹਾਂ, ਮੇਰੇ ਲਈ ਇਹੋ ਹੀ ਰੱਬ ਹੈ, ਮੇਰੇ ਲਈ ਹੋਰ ਕੋਈ ਰੱਬ ਨਹੀਂ। ਇਹਨਾਂ ਨੂੰ ਪੜ੍ਹਾਉਣਾ ਹੀ ਮੇਰੀ ਪੂਜਾ। ਇਸ ਗੱਲ 'ਚ ਮੈਂ ਬਹੁਤ ਸੈਟਿਸਫੈਕਸ਼ਨ ਲਈ ਔਰ ਮੈਂ ਆਪਣੇ ਮੂੰਹੋਂ ਨਹੀਂ ਕਹਿਣਾ ਚਾਹੀਦਾ, ਮੇਰੇ ਬੱਚਿਆਂ ਨੇ ਵੀ ਕਿਤਾਬਾਂ ਤੇ ਲਿਖਿਆ ਹੁੰਦਾ ਸੀ ਮੇਰੇ ਕਿ ਪਲੀਜ਼ ਦੱਸ ਦਿਓ ਤੁਸੀਂ ਕਿਤਾਬ।
ਹਾਂ, ਪਰਚੀ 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 ਸਾਨੂੰ ਹੀ ਦੇਣੀ ਹੈ। ਉਹ ਫੜ ਲਓ ਉਹਨਾਂ ਨੂੰ। ਵੇਖੋ, ਲੱਭੋ ਹੋਣਗੀਆਂ ਕੋਈ।